ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਨਵੀਂ ਜਾਣਕਾਰੀ। ਠੰਡ ਨੇ ਖੋਹਿਆ ਗਰੀਬਾਂ ਦਾ ਰੁਜ਼ਗਾਰ, ਬੱਚਿਆਂ ਦਾ ਢਿੱਡ ਭਰਨ ਤੋਂ ਹੋ ਰਹੇ ਨੇ ਲੋਕ ਆਵਾਜ਼ਾਰ। ਦੇਖਦੇ ਹਾਂ ਪੂਰੀ ਖਬਰ। ਹੱਡ ਚੀਰਵੀਂ ਠੰਡ ਕਾਰਨ ਜ਼ਿਆਦਾਤਰ ਲੋਕ ਘਰਾਂ ਵਿੱਚ ਹੀ ਬੈਠਣਾ ਪਸੰਦ ਕਰਦੇ ਹਨ, ਪਰ ਕੁਝ ਅਜਿਹੇ ਦਿਹਾੜੀਦਾਰ ਲੋਕ ਵੀ ਹਨ ਜੋ ਚਾਹੇ ਹੱਡ ਚੀਰਵੀਂ ਠੰਡ ਹੋਵੇ ਜਾਂ ਚਮੜੀ ਨੂੰ ਝੁਲਸਾਉਣ ਵਾਲੀ ਗਰਮੀ, ਉਹਨਾਂ ਨੂੰ ਆਪਣਾ ਤੇ ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਰੋਜ਼ਾਨਾ ਸਵੇਰ ਸਾਰ ਆਪਣੇ ਘਰੋਂ ਮਿਹਨਤ ਮਜ਼ਦੂਰੀ ਲਈ ਨਿਕਲਣਾ ਹੀ ਪੈਂਦਾ ਹੈ। ਉਹ ਵਰਗ ਹੈ ਰਾਜ ਮਿਸਤਰੀ ਦਾ, ਕੰਮ ਕਰਨ ਵਾਲੇ ਮਿਸਤਰੀ ਅਤੇ ਮਜ਼ਦੂਰਾਂ ਦਾ, ਪਰ ਕੋਹਰਾ ਅਤੇ ਸਰਦੀ ਬਹੁਤ ਜ਼ਿਆਦਾ ਹੋਣ ਕਰਕੇ ਕੰਮ ਨਹੀਂ ਮਿਲ ਰਿਹਾ। ਹਾਂਜੀ, ਦੁਬਾਰਾ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਠੰਡ ਨੇ ਖੋਹਿਆ ਗਰੀਬਾਂ ਦਾ ਰੁਜ਼ਗਾਰ, ਬੱਚਿਆਂ ਦਾ ਢਿੱਡ ਭਰਨ ਤੋਂ ਹੋ ਰਹੇ ਨੇ ਲੋਕ ਆਵਾਜ਼ਾਰ। ਦੇਖਦੇ ਹਾਂ ਪੂਰੀ ਖਬਰ। ਹੱਡ ਚੀਰਵੀਂ ਠੰਡ ਕਾਰਨ ਜ਼ਿਆਦਾਤਰ ਲੋਕ ਘਰਾਂ ਵਿੱਚ ਹੀ ਬੈਠਣਾ ਪਸੰਦ ਕਰਦੇ ਹਨ, ਪਰ ਕੁਝ ਅਜਿਹੇ ਦਿਹਾੜੀਦਾਰ ਲੋਕ ਵੀ ਹਨ ਜੋ ਚਾਹੇ ਹੱਡ ਚੀਰਵੀਂ ਠੰਡ ਹੋਵੇ ਜਾਂ ਚਮੜੀ ਨੂੰ ਝੁਲਸਾਉਣ ਵਾਲੀ ਗਰਮੀ, ਉਹਨਾਂ ਨੂੰ ਆਪਣਾ ਤੇ ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਰੋਜ਼ਾਨਾ ਸਵੇਰ ਸਾਰ ਆਪਣੇ ਘਰੋਂ ਮਿਹਨਤ ਮਜ਼ਦੂਰੀ ਲਈ ਨਿਕਲਣਾ ਹੀ ਪੈਂਦਾ ਹੈ। ਉਹ ਵਰਗ ਹੈ ਰਾਜ ਮਿਸਤਰੀ ਦਾ, ਕੰਮ ਕਰਨ ਵਾਲੇ ਮਿਸਤਰੀ ਅਤੇ ਮਜ਼ਦੂਰਾਂ ਦਾ, ਪਰ ਕੋਹਰਾ ਅਤੇ ਸਰਦੀ ਬਹੁਤ ਜ਼ਿਆਦਾ ਹੋਣ ਕਰਕੇ ਕੰਮ ਨਹੀਂ ਮਿਲ ਰਿਹਾ। ਹਾਂਜੀ, ਦੁਬਾਰਾ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਮਿਲਦੇ ਹਾਂ ਨਵੀਂ ਖਬਰ ਦੇ ਨਾਲ, ਨਵੀਂ ਉਮੀਦ ਦੇ ਨਾਲ। ਧੰਨਵਾਦ, ਰੱਬ ਰਾਖਾ।